ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਪਟਿਆਲੇ, ਸੁੱਖੀ ਤੇ ਮੈਂ, ਗਾਣਾ ਰਿਕਾਰਡ ਕਰਨ। ਤੇ ਅੱਜ ਦੇ ਵਲੌਗ 'ਚ ਤੁਹਾਨੂੰ ਪਟਿਆਲਾ ਦੇਖਣ ਨੂੰ ਮਿਲੂ ਤੇ ਸਟੂਡੀਓ ਮਿਲੂ ਬਾਈ ਡਾਇਨੈਕਸ ਦਾ। ਪਟਿਆਲੇ ਤੋਂ ਆ ਮੁੰਡਾ ਡਾਇਨੈਕਸ, ਜਿਹੜਾ ਮਿਊਜ਼ਿਕ ਕਰਦਾ, ਬਹੁਤ ਘੈਂਟ ਕੰਮ ਆ ਮੁੰਡੇ ਦਾ। ਤੇ ਉਹਦੇ ਨਾਲ ਵੀ ਮਿਲਾਉਂਦੇ ਆ ਤੁਹਾਨੂੰ ਜਾ ਕੇ ਤੇ ਉਹਦਾ ਸਟੂਡੀਓ ਵੀ ਦਿਖਾਵਾਂਗੇ। ਕਿਤੇ ਵੀ ਜਾਣ ਤੋਂ ਪਹਿਲਾਂ ਬਈ ਆ ਮੇਰੀਆਂ ਜਾਨਾਂ ਨੂੰ ਜ਼ਰੂਰ ਮਿਲਦਾ ਮੈਂ। ਤੇ ਹਰ ਚੁੱਪ, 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 ਚੁੱਪ ਪੁੱਤ, ਮਾਰੂੰ ਫਿਰ। ਚੁੱਪ, ਚੁੱਪ ਕਰ, ਚੁੱਪ ਕਰ, ਚੁੱਪ, ਚੁੱਪ। ਮੈਂ ਤਾਰੀਫ ਕਰ ਰਿਹਾ ਤੇਰੀ, ਮੈਂ ਖੜ, ਬੌਲੀ ਹੋ ਗਈ। ਚੁੱਪ, ਚੁੱਪ ਕਰ, ਖੜ ਜਾ ਫਿਰ, ਬਹਿ ਜਾ ਇੱਥੇ, ਬਹਿ ਜਾ। ਹਾਂ, ਗੁੱਡ ਬੇਬੀ ਬਣ ਕੇ ਬਹਿ ਜਾ। ਕਿਤੇ ਵੀ ਜਾਣ ਤੋਂ ਪਹਿਲਾਂ ਬਈ ਇਹਨਾਂ ਨੂੰ ਮਿਲ ਕੇ ਜ਼ਰੂਰ ਜਾਂਦਾ ਮੈਂ, ਤੇ ਜਦੋਂ ਕਿਤੋਂ ਆਉਣੇ ਆ ਤਾਂ ਸਭ ਤੋਂ ਪਹਿਲਾਂ ਆ ਕੇ ਵੀ ਇਹਨਾਂ ਨੂੰ ਮਿਲਦੇ ਆ, ਬੜਾ ਸਕੂਨ ਮਿਲਦਾ। ਦੇਖ, ਰੁੱਸ ਕੇ ਬਹਿ ਗਈ ਹੁਣ। ਐਂ ਬਾਹਲਾ ਅਟੈਚ ਹੋ ਜਾਂਦਾ ਬੰਦਾ ਇਹਨਾਂ ਨਾਲ ਜਦੋਂ ਰੱਖਦੇ ਆ ਆਪਾਂ ਇਹਨਾਂ ਨੂੰ, ਕਿਉਂਕਿ ਇਹਨਾਂ ਦੀਆਂ ਆਪਾਂ ਗੱਲਾਂ ਵੀ ਸਮਝਣ ਲੱਗ ਜਾਂਦੇ ਆ, ਇਹ ਆਪਣੀਆਂ ਸਮਝਣ ਲੱਗ ਜਾਂਦੇ ਨੇ। ਆਏ ਹੁਣ ਇਹ ਰੁੱਸ ਕੇ ਬਹਿ ਗਈ। ਆ ਤਾਂ ਇਹਦੇ ਮਗਰ ਹੀ ਲੱਗ ਜਾਂਦੀ ਆ, ਕੋਕੋ ਆ ਜਿਹੜੀ। ਆ ਕੇ ਮਿਲੂੰ ਪੁੱਤੀ ਤੁਹਾਨੂੰ ਮੈਂ, ਠੀਕ ਆ? Okay, okay. ਹਾਂ, ਖੇਡ ਲਿਓ ਤੁਸੀਂ ਇੰਨਾ ਟਾਈਮ ਉਰੇ, ਠੀਕ ਆ? ਫੇਰ ਬੋਲੂਗੀ। ਬਹਿ ਜਾ, ਬਹਿ ਜਾ ਅੱਗੇ ਵੀ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਬਹਿੰਦੀ ਨਹੀਂ, ਬਹਿ ਜਾ, ਬਹਿ ਜਾ ਅੱਗੇ ਵੀ, ਬਹਿ ਜਾ, ਬਹਿ ਜਾ, ਬਹਿ ਜਾ। ਹਾਂ, ਗੁੱਡ। ਓਕੇ, ਚਲੋ ਮਿਲਦੇ ਆਂ ਫਿਰ ਆਪਾਂ, ਠੀਕ ਆ? ਬਾਏ। ਵਿਚਾਰਿਆਂ ਨੂੰ, ਕੁੱਤਿਆਂ ਨੂੰ ਪਾ ਦਈਏ ਖਾਣਾ। ਇਹਨਾਂ ਦਾ ਵੀ ਧਿਆਨ ਰੱਖਿਆ ਕਰੋ, ਸਟਰੀਟ ਡੌਗ ਦਾ। ਲੈ। ਹਾਏ।
ਉਹ ਕਹਿੰਦੇ ਹਾਏ।
ਆ ਗਿਆ ਹੈ।
ਟਰਾਈ ਦਿੱਤਾ ਮੈਂ, ਪਤਾ ਨਹੀਂ ਕਿਵੇਂ ਹਾਏ।
ਆ ਗਿਆ ਹੈ।
ਹੋਰ ਉੱਥੇ ਉਹ ਖੜੇ ਸੀ, ਕੀ ਨਾਮ ਆ, ਮੋਟਰ ਨਾਲ ਲਾਈ, ਉਹ ਤਾਂ ਜਾਣਦਾ ਜਿਹੜੀ ਗੱਲ ਆ ਮੈਨੂੰ।
ਸ਼ਾਬਾਸ਼।
ਉਹ ਤਾਂ ਜਾਣਦਾ ਤਾਂ ਪਾਕਿਸਤਾਨੀ, ਮੈਂ ਗਾਲਾਂ ਬਹੁਤ ਦਿੰਦਾ ਉਹਨੂੰ।
ਕੀ ਹੋ ਗਿਆ?
ਮੋਟਰ ਰੇਹੜੀ ਲਾਈ ਖੜਾ ਸਾਈਡ ਤੇ, ਇੱਟਾਂ ਦਾ ਢੱਠਾ ਸੀਗਾ, ਚੱਠਾ।
ਚੱਠਾ, ਚੱਠਾ ਦੀ ਕਿ ਢੱਠਾ ਦੀ?
ਚੱਠਾ ਦੀ।
ਅੱਛਾ।
ਤੇ ਮੈਂ ਗੱਡੀ ਕੱਢਣੀ ਭਾਂ ਚੋਂ ਹਾਰਨ ਮਾਰੀ ਆ ਮੈਂ ਵੀਵਲਾ ਦੀ।
ਅੱਛਾ।
ਤੇ ਮੈਂ ਹਾਰਨ ਮਾਰੀ ਆ ਮੈਂ ਭਾਈ।
ਹਾਂ।
ਆਵੇ ਨਾ, ਬਾਅਦ ਚੋਂ ਹੌਲੀ ਹੌਲੀ ਤੁਰਿਆ ਆਵੇ। ਮੈਂ ਕਿਹਾ ਤੂੰ ਬੜਾ ਹੋ, ਮੈਂ ਤੂੰ ਰਾਤ ਦਾ ਚਲਾ ਕੇ ਖੜ ਗਿਆ। ਉਹ ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਆ, ਤੂੰ ਦੱਸ। ਕਹਿੰਦਾ ਖੜਕ ਕੋਲ ਜਾਣਾ? ਮੈਂ ਹਾਂ, ਤਰਸ ਕੋਲ। ਖੜਕ ਉਹ ਨਿਕਲ ਗਿਆ ਖੜਕ।
ਠੀਕ ਆ। ਦੱਸ ਦੇ ਇੱਕ ਵਾਰੀ ਵੀ ਆਪਾਂ ਕੀ ਕਰਨੇ ਆ ਨਾ, ਕਿੱਥੇ ਆ, ਉਹਨੂੰ ਤਾਂ ਦੱਸਤਾ ਮੈਂ ਪਹਿਲਾਂ।
ਦੱਸਤਾ, ਆਪਾਂ ਜਾ ਰਹੇ ਹਾਂ ਅੱਜ ਪਾਟੀ ਵਾਲਾ।
ਹੈਂ?
ਪਾਟੀਆਂ ਵਾਲੇ।
ਪਟਿਆਲੇ।
ਪਟਿਆਲੇ, ਪਾਟੀਆਂ ਵਾਲੇ।
ਉੱਥੇ ਜਾ ਰਹੇ ਜੀ ਗਾਣਾ ਕਰਨ।
ਗਾਣੇ ਆਉਣਗੇ ਹੁਣ ਰੈਗੂਲਰ।
ਹਾਂਜੀ, ਚੱਕੋ ਭਰਾ।
ਧੁੰਦ ਫੁੱਲ ਹੈ।
ਨਾ ਧੁੰਦ ਨਹੀਂ ਹੈਗੀ।
ਠੰਡ ਲਾ ਲਾ ਫਿਰ।
ਆ ਮੈਂ ਤਾਂ ਸ਼ੈਂਪੂ ਜਿਹਾ ਮਾਰ ਲਿਆ ਮੂਹਰੇ।
ਆਹ ਹੈਗਾ ਸੱਚਾ ਮਿੱਤਰ ਸੁੱਖੀ ਦਾ, ਹਰ ਟਾਈਮ ਨਾਲ ਰਹਿੰਦਾ ਇਹ।
ਹਾਂ, ਜਦੋਂ ਗੱਡੀ ਚ ਹੁੰਦਾ।
ਗੱਡੀ 'ਚ, ਗੱਡੀ ਦੀ ਵੀ ਸਾਂਭ ਸੰਭਾਲ ਕਰਦੇ, ਦੇਖਭਾਲ।
ਗੱਡੀ ਦਾ ਕਿਹੜੀ ਕਰਦਾ ਭੈਣ ਦੀ, ਕਦੇ ਇਹਦੀ ਚੈਨ ਖੋਹ ਜਾਂਦੀ, ਕਦੇ ਕੁਛ ਹੋ ਜਾਂਦਾ।
ਇਹਨੇ ਆਪਾਂ ਨੂੰ ਰੱਖਿਆ ਹੋਇਆ।
ਹਾਂ, ਅਸੀਂ ਨੇ ਨਹੀਂ ਇਹਨੂੰ ਰੱਖਿਆ ਬਾਈ। ਪਰ ਤੂੰ ਆ ਗਿਆ ਸੀ ਉੱਥੋਂ ਬਾਈ?
ਮੈਂ ਆ ਗਿਆ ਉੱਥੋਂ। ਹਾਂ।
ਇਹ ਆ ਗਿਆ ਸਿਨੇਮਾ ਸਾਡੇ ਸ਼ਹਿਰ ਸੁਨਾਮ ਦਾ। ਇੱਥੇ ਦੇਖਣ ਆਉਂਦੇ ਹੁੰਦੇ ਹਾਂ ਅਸੀਂ ਫਿਲਮਾਂ। ਆਹ ਰੋਡ ਜਾਂਦਾ ਸਿੱਧਾ ਪਟਿਆਲੇ ਨੂੰ। ਇੱਥੋਂ ਤੁਸੀਂ ਦੇਖ ਸਕਦੇ ਹੋ 60 ਕਿਲੋਮੀਟਰ ਦੂਰ ਆ। ਆਹ ਜਦੋਂ ਆਪਾਂ ਭਵਾਨੀਗੜ੍ਹ ਪਹੁੰਚਦੇ ਹਾਂ, ਪੁਲ ਜੇ ਦੇ ਥੱਲੇ ਆ ਜਪਨਾਮ ਵਾਲਿਆਂ ਦੇ ਭਗਤ ਖੜ੍ਹੇ ਹੁੰਦੇ ਨੇ ਇੱਥੇ, ਪਤਾ ਨਹੀਂ ਕੀ ਮੰਗਦੇ ਨੇ ਹੁਣ ਉਹ ਤੋਂ।
ਲਓ ਵੀ ਆਪਾਂ ਆ ਗਏ, ਪਹੁੰਚ ਗਏ ਸਟੂਡੀਓ। ਇਹ ਹੈਗਾ ਮੁੰਡਾ ਡਾਇਨੈਕਸ, ਜਿਹਦੇ ਬਾਰੇ ਬਲੌਗ 'ਚ ਤੁਹਾਨੂੰ ਦੱਸਿਆ ਪਹਿਲਾਂ।
ਅੰਦਰ ਜਾ ਕੇ ਮੂੰਹ ਦਿਖਾਊਂਗਾ ਆਪਣਾ।
ਹੌਲੀ ਹੌਲੀ ਮੂੰਹ ਦਿਖਾ, ਹੌਲੀ ਹੌਲੀ ਉਹ ਮੂੰਹ ਦਿਖਾਈ ਇਹਦੀ।
ਅੰਦਰ ਜਾ ਕੇ ਮੂੰਹ ਦਿਖਾਊਂਗਾ। ਕੁੰਡੇ ਚੱਕੇਗਾ ਉਹਦੇ ਦੀ।
ਇੱਧਰ ਦੀ, ਇੱਧਰ ਦੇਖ ਲਓ।
ਸ਼ੀਸ਼ੇ ਵਿੱਚ।
ਅੰਦਰ ਅੰਦਰ ਜਾ ਕੇ, ਅੰਦਰ ਜਾ ਕੇ।
ਇੱਥੇ ਉਹ ਪਤਾ ਨਹੀਂ ਗੁਰਬਾਣੀ ਚੱਲ ਰਹੀ, ਪਤਾ ਨਹੀਂ ਕੋਈ ਗਾਣਾ ਲੱਗ ਰਿਹਾ ਜੀ।
ਨੀਅਰ ਸਬਜ਼ੀ ਮੰਡੀ,
ਅੱਛਾ। ਕਹਿੰਦਾ ਗਾਣਾ ਚੱਲੀ ਅੰਦਰ ਨਾਲ ਲੋਰ ਵੀ ਨਹੀਂ ਕਹਿੰਦਾ।
ਲੋਅਰ ਭੀਮ ਦੀ।
ਲੋਰ ਵੀ ਨਹੀਂ ਆ।
ਦਰਵਾਜ਼ੇ 'ਚ ਦਰਵਾਜ਼ਾ।
ਆ ਗੇਟ ਲਾ ਦੇ ਯਾਰ।
ਆਹਾ, ਦਰਵਾਜ਼ੇ 'ਚ ਦਰਵਾਜ਼ਾ ਬਈ। ਲਓ ਜੀ ਬਾਬਾ।
ਹੋਰ ਸੁਣਾ ਸੁੱਖ?
ਹਾਂ, ਵਧੀਆ ਬਈ, ਹੋਰ ਘਰੇ ਠੀਕ ਨੇ ਸਾਰੇ ਬਈ?
ਸਭ ਘੈਂਟ, ਸਭ ਵਧੀਆ। ਹੋਰ ਦਰਸ਼ ਵੀਰੇ, ਠੀਕ ਹੋ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਘੈਂਟ, ਮਜ਼ੇ। ਠੰਡ ਬਹੁਤ ਜ਼ਿਆਦਾ ਹੋਈ ਪਈ।
ਲਓ ਜੀ, ਕਰੋ ਦਰਸ਼ਨ।
ਕਰ ਲਓ ਕਰ ਲਓ ਮੋਟਰ ਵਾਲੀ ਚਾਬੀ ਲਾ ਦਿੱਤੀ ਗੇਟ ਨੂੰ।
ਠੰਡ ਬਹੁਤ ਜ਼ਿਆਦਾ ਹੋਈ ਪਈ ਹੈ।
ਪਹਿਲਾਂ ਫੋਨ ਜਿਹੜੇ ਤੇ ਫੋਨ ਆ ਰਿਹਾ ਸੀ, ਉਹ ਫੋਨ ਤਾਂ ਮੇਰੇ ਲਈ ਸੀ, ਆਪ ਹੋਰ ਫੋਨ ਤੇ ਹੈਲੋ ਹੈਲੋ ਕਰੀ ਜਾਵੇ।
ਫੋਨ ਤਾਂ ਫੋਨ ਤੇ ਆ ਰਿਹਾ, ਮੈਂ ਕਿਹਾ ਹੈਲੋ।
ਅੱਛਾ, ਚੱਕਿਆ ਹੋਰ ਫੋਨ। ਠੰਡ ਨੇ ਘੁਮਾਇਆ ਪਿਆ ਸਾਰਾ ਕੁਝ ਹੀ।
ਉਹ ਪੋਸਟਰ ਬਣਾ ਰਿਹਾ ਬਈ ਮੁੰਡਾ ਉਹ।
ਭੇਜਿਆ ਕੁਛ ਨਾ ਕੁਛ ਬਣਾ ਕੇ।
ਇੰਨਾ ਕੁ ਭੇਜਿਆ।
ਦੇਖ ਸਕਦੇ ਹੋ ਸਟੂਡੀਓ।
ਰੀਲ ਤੇ ਰੌਲੇ।
ਡਜ਼ਨਟ ਮੈਟਰ ਵੀ ਠੀਕ ਸੀ ਵੈਸੇ।
ਹੈ?
ਡਜ਼ਨਟ ਮੈਟਰ।
ਯਾਰ, ਉਹਦਾ ਮੀਨਿੰਗ ਕੁਝ ਹੋਰ ਬਣਦਾ ਹੈ।
ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ।
ਹੈਂ? ਨਾ ਫਿਰ ਉਹ ਗਾਣੇ ਦੇ ਹਿਸਾਬ ਨਾਲ ਇਹ ਨਾਮ ਠੀਕ ਹੈ ਵੈਸੇ।
ਨਾ ਰੀਲ ਤੇ ਰੌਲੇ ਸਹੀ ਆ, ਗਾਣੇ ਦੇ ਨਾਮ ਦੀ ਸਿਲੈਕਸ਼ਨ ਹੋ ਰਹੀ ਆ ਬਾਈ।
ਆਹ ਸਹੀ ਹੈ ਮੇਰੇ ਹਿਸਾਬ ਨਾਲ।
ਓਕੇ।
ਰੀਲ ਤੇ ਰੌਲਾ।
ਨਾਲੇ ਯਾਦ ਹੋ ਜਾਂਦਾ ਲੋਕਾਂ ਨੂੰ ਛੇਤੀ, ਆਪਣੇ ਪਿੰਡਾਂ ਵਾਲਿਆਂ ਨੂੰ ਯਾਰ ਇੰਗਲਿਸ਼ ਚ।
ਹਾਂ, ਨਾਲੇ ਇੰਗਲਿਸ਼ ਦੇ ਵਿੱਚ ਥੋੜਾ ਜਿਹਾ ਉਹ ਠੀਕ ਹੈ ਵੈਸੇ।
ਹਾਂ।
ਉਹ ਡਜ਼ਨਟ ਮੈਟਰ ਦਾ ਮੈਨੂੰ ਥੋੜਾ ਐਂ ਲੱਗਦਾ ਸੀ ਕਿ ਗਾਣੇ ਦੇ ਹਿਸਾਬ ਨਾਲ ਨਹੀਂ ਸਹੀ ਹੈ।
ਚਾਰਜਰ ਲੈ ਗਿਆ ਬਈ ਤੂੰ?
ਗਾਣੇ ਹਾਂ ਹਾਂ, ਲੈ ਕੇ ਆਇਆ।
ਦੇਖ ਉੱਤੇ ਵੇਚ ਪਿਆ ਯਾਰ, ਉਹ ਕਿੰਨਾ ਠੰਡਾ ਪਿਆ ਨਾ ਨੀਚੋਂ ਮੈਟ।
ਹਾਂ, ਬੈਗ 'ਚ ਹੀ ਪਿਆ, ਸਾਈਡ ਪਾਕਟ 'ਚ ਪਿਆ।
ਹਾਂ,
ਹੀਟਰ ਚਲਾਉਂਦੇ ਆਪਾਂ।
ਹੀਟਰ ਲੈਂਦਾ ਬਈ ਉਰੇ।
ਹੀਟਰ ਹੈਗਾ।
ਬਾਈ ਤਾਂ ਐਨਕ ਚੱਕੀ ਜਾਂਦਾ, ਲਾਈ ਕਦੇ ਨਹੀਂ, ਲਾਈ ਕਦੇ ਨਹੀਂ।
ਐਨਕਾਂ ਯਾਰ ਉਹ ਹੋ ਗਿਆ ਨਿਗਾਹ।
ਕਰ ਲਿਆ ਸਟਾਰਟ। ਹੋ ਗਈ ਰਿਕਾਰਡਿੰਗ ਸਟਾਰਟ। ਬਹੁਤ ਟਾਈਮ ਲਾਤਾ ਇਹਨਾਂ ਨੇ ਪਹਿਲਾਂ ਮਿਊਜ਼ਿਕ ਦੀ ਸੈਟਿੰਗ ਕਰਨ ਤੇ, ਹੁਣ ਰਿਕਾਰਡਿੰਗ ਹੋ ਰਹੀ ਆ ਫਾਈਨਲ।
ਇੱਥੇ ਜਮੀ ਨਹੀਂ ਆਵਾਜ਼ ਸੁਣਦੀ, ਇੱਧਰ ਡੀਜੇ ਚੱਲ ਰਹੇ ਨੇ। ਆਹ ਸ਼ੀਸ਼ਾ ਲੱਗਿਆ ਹੋਇਆ। ਤਿਆਰੀ ਪੂਰੀ ਜ਼ੋਰਾਂ ਸ਼ੋਰਾਂ ਤੇ। 2-3 ਘੰਟੇ ਹੋ ਗਏ ਬਈ ਲੱਗਿਆਂ ਨੂੰ। ਆਹ ਸਟੂਡੀਓ ਦੀ ਫਰੰਟ ਸਾਈਡ ਆ।
ਡੰਮੀ ਬਣਾ ਕੇ ਆਇਆ ਸੀ।
ਡੰਮੀ ਸਾਡੀ ਹੋ ਗਈ ਕੰਪਲੀਟ ਤੇ ਹੁਣ ਚੱਲਦੇ ਆ, ਇੱਥੋਂ ਤੁਰਨ ਲੱਗੇ ਆ। ਆਹ ਸਬਜ਼ੀ ਮੰਡੀ ਦੇ ਕੋਲ ਆ, ਪਟਿਆਲੇ ਵਾਲੀ ਦੇ ਕੋਲ ਹੈ। ਵਧੀਆ ਤੇ ਸਸਤੀ। ਸਬਜ਼ੀ ਮੰਡੀ ਦੇ ਕੋਲ ਆ ਸਟੂਡੀਓ। ਜੇ ਬਾਈ ਤੋਂ ਕੰਮ ਕਰਾਉਣਾ ਹੋਵੇ ਤਾਂ ਕੰਟੈਕਟ ਕਰ ਲਿਓ। ਤੇ ਮੋਹਾਲੀ ਵੀ ਹੈਗਾ ਆਪਣਾ ਸਟੂਡੀਓ। ਸਾਰੇ ਕਿਤੇ ਆ। ਹੁਣ ਚੱਲਦੇ ਆ ਆਪਾਂ।
ਲਓ ਜੀ, ਹੁਣ ਸਾਡਾ ਕੰਮ ਹੋ ਗਿਆ ਸਾਰਾ ਕੰਪਲੀਟ। ਹੁਣ ਅਸੀਂ ਚੱਲਾਂਗੇ ਘਰ ਨੂੰ ਆਪਦੇ। ਇੱਥੋਂ ਹੈਗਾ ਪਿੰਡ 60-65 ਕਿਲੋਮੀਟਰ ਦੂਰ। ਜੇ ਕਿਸੇ ਨੇ ਕੰਮ ਕਰਵਾਉਣਾ ਮਿਊਜ਼ਿਕ ਦਾ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ, ਅਸੀਂ ਬਾਈ ਦਾ ਨੰਬਰ ਦੇ ਦਾਂਗੇ। ਕਰੋ ਵੱਧ ਤੋਂ ਵੱਧ ਵਲੌਗ ਸ਼ੇਅਰ। ਧੰਨਵਾਦ।